ਸੋਹਣੀ ਸਵੇਰ ਲੈ ਕੇ ਆਈ ਹਾਂ ਤੇ ਨਾਲ ਲੈ ਕੇ ਆਈ ਹਾਂ ਇੱਕ ਛੋਟੀ ਜਿਹੀ ਦਿਲਚਸਪ ਕਹਾਣੀ। ਨਮਸਕਾਰ ਦੋਸਤੋ, ਮੈਂ ਹਾਂ ਤੁਹਾਡੀ ਦੋਸਤ Monika Mehta. ਇਸ ਵੀਡੀਓ ਦੇ ਸਟਾਰਟਿੰਗ 'ਚ ਤੁਸੀਂ ਇੱਕ ਫੋਟੋ ਦੇਖੀ ਹੋਣੀ, ਮੇਰੇ ਨਾਲ ਇੱਕ ਆਂਟੀ ਜੀ ਨੇ, ਬਸ ਉਹਨਾਂ ਦੀ ਕਹਾਣੀ ਤੁਹਾਨੂੰ ਦੱਸਣੀ ਹੈ। ਮੈਂ ਜਦੋਂ ਵੀ ਆਪਣੇ ਘਰ ਤੋਂ ਆਫਿਸ ਲਈ ਨਿਕਲਦੀ ਹਾਂ, ਹਮੇਸ਼ਾ ਉਹ ਆਂਟੀ ਮੈਨੂੰ ਮਿਲਦੇ ਸੀ। ਉਹਨਾਂ ਨੇ ਹੱਥ ਦੇਣਾ, ਪਰ ਮੈਂ ਕਦੀ ਐਕਟਿਵਾ ਰੋਕਦੀ ਨਹੀਂ ਸੀ। ਮੈਨੂੰ ਲੱਗਦਾ ਸੀ ਮੈਂ ਜਾਣਦੀ ਨਹੀਂ ਆ, ਮੇਰੇ ਤੋਂ ਕਿਤੇ ਡਿੱਗ ਨਾ ਜਾਣ, ਲਿਫਟ ਦਵਾਂਗੀ ਕਿਤੇ ਮੈਂ ਆਪ ਹੀ ਨਾ ਮੁਸੀਬਤ 'ਚ ਫਸ ਜਾਵਾਂ। ਇੱਕ ਵਾਰੀ ਕੀ ਹੋਇਆ ਕਿ ਆਂਟੀ ਜੀ ਨੇ ਹੱਥ ਕੀਤਾ ਤੇ ਮੈਨੂੰ ਦੇਖਿਆ। ਜਦੋਂ ਮੈਂ ਕੋਲ ਆਈ ਤੇ ਉਹਨਾਂ ਨੂੰ ਲੱਗਿਆ ਕਿ ਇਹਨੇ ਤਾਂ ਲਿਫਟ ਦੇਣੀ ਨਹੀਂ ਹੈ, ਤੇ ਉਹਨਾਂ ਨੇ ਹੱਥ ਨੀਚੇ ਕਰ ਲਿਆ। ਮੈਨੂੰ ਬੜੀ ਸ਼ਰਮਿੰਦਗੀ ਹੋਈ। ਮੈਂ ਅੱਗੇ ਜਾ ਕੇ ਫਿਰ ਵਾਪਸ ਆਈ ਤੇ ਮੈਂ ਆਂਟੀ ਜੀ ਨੂੰ ਕਿਹਾ, ਆਂਟੀ ਦੱਸੋ ਕਿੱਥੇ ਜਾਓਗੇ? ਕਿ ਬੜੇ ਖੁਸ਼ ਹੋਏ। ਪਹਿਲਾਂ ਤਾਂ ਮੇਰਾ ਮੱਥਾ ਚੁੰਮਿਆ ਔਰ ਪਿੱਠ ਦੇ ਉੱਤੇ ਇੰਨੀਆਂ ਸਾਰੀਆਂ ਅਸੀਸਾਂ ਦਿੱਤੀਆਂ। ਫਿਰ ਕਿਹਾ ਕਿ ਮੈਨੂੰ ਬਸ ਗੁਰਦੁਆਰੇ ਦੇ ਮੋੜ ਤੇ ਲਾਹ ਦੇ। ਪਤਾ ਨਹੀਂ ਰੱਬ ਦਾ ਕੀ ਮਰਜ਼ੀ ਸੀ, ਰੱਬ ਦੀ ਕੀ ਇੱਛਾ ਸੀ ਕਿ ਬਸ ਸਾਡਾ ਇੱਕ ਰਿਸ਼ਤਾ ਬਣ ਗਿਆ। ਹੁਣ ਜਦੋਂ ਵੀ ਉਹ ਆਂਟੀ ਮੈਨੂੰ ਨਜ਼ਰ ਆਉਂਦੇ ਐ, ਮੈਂ ਉਹਨਾਂ ਨੂੰ ਆਵਾਜ਼ ਦਿੰਦੀ ਆ, ਆਂਟੀ ਆਜੋ ਤੁਹਾਨੂੰ ਮੋੜ ਤੇ ਛੱਡਦਾਂ। ਉਹ ਪਿੱਛੇ ਜਿੰਨੀ ਦੇਰ ਬੈਠੇ ਰਹਿੰਦੇ ਆ, ਦੋ ਚਾਰ ਪੰਜ ਮਿੰਟ, ਉਹਨਾਂ ਦੇ ਮੂੰਹ ਤੋਂ ਅਸੀਸਾਂ ਹੀ ਨਿਕਲਦੀਆਂ ਰਹਿੰਦੀਆਂ, ਮੇਰੀ ਧੀ ਜਿੰਦੀ ਰਵੇ। ਕਦੀ ਮੇਰਾ ਸਿਰ ਚੁੰਮਣਗੇ, ਕਦੀ ਮੇਰਾ ਮੱਥਾ ਚੁੰਮਣਗੇ, ਉਤਰਦੇ ਹੀ ਮੈਨੂੰ ਕਹਿਣਗੇ ਧਿਆਨ ਨਾਲ ਦਫ਼ਤਰ ਜਾਈਂ। ਔਰ ਉਹਨਾਂ ਦੇ ਮੂੰਹ ਚੋਂ ਇੰਨੀਆਂ ਦੁਆਵਾਂ ਸੁਣ ਕੇ ਮੈਨੂੰ ਲੱਗਦਾ ਹੈ ਕਿ ਜੇ ਮੈਂ ਕਿਸੇ ਦੇ ਮਾਪੇ ਲਈ ਕੁਝ ਕਰ ਰਹੀ ਹਾਂ ਤੇ ਮੇਰੇ ਮਾਪੇ ਬਾਰੇ ਵੀ ਕੋਈ ਇਦਾਂ ਹੀ ਸੋਚਦਾ ਹੋਵੇਗਾ। ਸੋ ਦੋਸਤੋ, ਅਸੀਸਾਂ ਖੱਟਣ ਦਾ, ਦੁਆਵਾਂ ਖੱਟਣ ਦਾ ਇਹ ਸਭ ਤੋਂ ਵਧੀਆ ਤਰੀਕਾ ਹੈ ਕਿ ਕਿਸੇ ਦੀ ਮਦਦ ਕਰੋ, ਕਿਉਂਕਿ ਪਰਮਾਤਮਾ ਵੀ ਸ਼ਾਇਦ ਇਸੇ ਦੇ ਵਿੱਚ ਰਜ਼ਾ ਰਹਿੰਦਾ ਹੈ। ਅੱਜ ਦਾ ਦਿਨ ਤੁਹਾਡੇ ਲਈ ਬਹੁਤ ਸ਼ੁਭ ਹੋਵੇ, ਇਸੇ ਕਾਮਨਾ ਦੇ ਨਾਲ ਟੇਕ ਕੇਅਰ, ਬਾਏ ਬਾਏ।